ਮੈਂ ਜੀ ਚਰਨਜੀਤ ਸਿੰਘ ਬੋਲਦਾ ਜੀ ਅਤੇ ਮੇਰਾ ਬ੍ਰਦਰ ਸੀਗਾ ਸਤਪਾਲ, ਜੋ ਮਾਤਾ ਦੀ ਦਵਾਈ ਲੈਣ ਗਿਆ ਸੀਗਾ ਅਤੇ ਜਦੋਂ ਉਹ ਉੱਧਰੋਂ ਆਇਆ ਅਤੇ ਉੱਧਰੋਂ ਪਿੱਪਲ ਟੁੱਟ ਕੇ ਤਾਰ ਸੀਗੀ ਬਿਜਲੀ ਦੀ, ਖੰਭੇ ਦੇ ਉੱਪਰ ਗਿਰ ਗਈ ਅਤੇ ਉਹ ਖੰਭਾ ਉਹਦੇ ਉੱਪਰ ਆ ਕੇ ਗਿਰ ਗਿਆ। ਜਦੋਂ ਉਹ ਵਿੱਚ ਦਬ ਗਿਆ ਖੰਭੇ ਦੇ, ਬਾਹਰ ਕੱਢਿਆ, ਉੱਥੇ ਜਿੰਨੇ ਵੀ ਮੌਜੂਦ ਸੀਗੇ ਉਹਨਾਂ ਨੇ ਬਾਹਰ ਕੱਢ ਕੇ ਰੱਖਿਆ ਅਤੇ ਐਂਬੂਲੈਂਸ ਨੂੰ ਫੋਨ ਕਰਿਆ ਅਤੇ ਐਂਬੂਲੈਂਸ ਟਾਈਮ 'ਤੇ ਨਹੀਂ ਆਈ ਹੈਗੀ।
ਕਿਹੜੀ ਐਂਬੂਲੈਂਸ?
108 ਨੰਬਰ 'ਤੇ ਫੋਨ ਕਰਿਆ ਸੀ ਜੀ ਅਸੀਂ ਨੇ। ਜਦੋਂ ਅਸੀਂ ਉਹਨੂੰ ਫਤਿਹਗੜ੍ਹ ਲੈ ਕੇ ਗਏ, ਉਹ ਤੋਂ ਬਾਅਦ ਉਹਨਾਂ ਨੇ PGI refer ਕਰਤਾ, ਤਾਂ PGI ਜਾਂਦੇ ਜਾਂਦੇ ਉਹਦੀ ਡੈੱਥ ਹੋ ਗਈ ਸੀਗੀ। ਅਤੇ ਅਸੀਂ ਇਹੀ ਕਹਿੰਦੇ ਹਾਂ ਵੀ ਕੋਈ ਵੀ ਹੈ, ਇਹਦਾ ਇਲਾਜ ਹੋਣਾ ਚਾਹੀਦਾ ਜੀ ਗੱਲ ਖੰਭੇ ਦਾ, ਅਤੇ ਕੱਲ੍ਹ ਨੂੰ ਅੱਜ ਜਿਹੜਾ ਹਾਦਸਾ ਸਾਡੇ ਨਾਲ ਹੋਇਆ ਕਿਸੇ ਹੋਰ ਨਾਲ ਨਾ ਹੋ ਸਕੇ। ਅਤੇ ਸਭ ਤੋਂ ਬੇਕਾਰ ਕੰਮ ਇਹ ਹੋਸਪਿਟਲ ਵਾਲਿਆਂ ਦਾ, ਜਿਨ੍ਹਾਂ ਨੇ ਟਾਈਮ ਸਿਰ ਐਂਬੂਲੈਂਸ ਨਹੀਂ ਭੇਜੀ। ਜੇ ਉਹ ਐਂਬੂਲੈਂਸ ਭੇਜ ਦਿੰਦੇ, ਕੀ ਪਤਾ ਉਹਦੀ ਜਾਨ ਬਚ ਸਕਦੀ ਸੀਗੀ। ਸਾਡੀ ਤਾਂ ਇਹੀ ਗੁਜ਼ਾਰਿਸ਼ ਹੈ ਵੀ ਘੱਟੋ ਵੀ ਘੱਟ ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਟਾਈਮ ਸਿਰ ਮਰੀਜ਼ ਕੋਲ ਕੋਈ ਵੀ ਐਂਬੂਲੈਂਸ ਜਾਂ ਬੁਲਾਵੇ ਤਾਂ ਪਹੁੰਚਣੀ ਚਾਹੀਦੀ ਹੈ।
ਗੱਲ ਕੀਤੀ ਜਾਵੇ ਹਾਦਸੇ ਦਾ ਕਾਰਨ ਕੀ ਲੱਗਦਾ, ਹਨੇਰੀ ਕਰਕੇ ਗਿਰਿਆ ਸੀ ਪੇੜ, ਕਿੱਦਾਂ?
ਕੱਲ੍ਹ ਜਿਹੜੀ ਹਨੇਰੀ ਚੱਲੀ ਹੈ ਜੀ, ਉਹਦੇ ਕਰਕੇ ਤਾਰਾਂ ਟੁੱਟ ਗਈਆਂ ਅਤੇ ਦਰੱਖਤ ਟੁੱਟ ਗਿਆ ਅਤੇ ਉਹ ਖੰਭਾ ਟੁੱਟ ਕੇ ਬਿਜਲੀ ਵਾਲਾ ਮੇਰੇ ਬ੍ਰਦਰ ਦੇ ਉੱਪਰ ਗਿਰ ਗਿਆ। ਇਸ ਕਰਕੇ ਉਹਦੀ ਅਸੀਂ ਹੋਸਪਿਟਲ 'ਚ ਉਹਨੂੰ ਲੈ ਕੇ ਜਾਣ ਲਈ ਐਂਬੂਲੈਂਸ ਨੂੰ ਫੋਨ ਕਰਿਆ, ਐਂਬੂਲੈਂਸ ਟਾਈਮ 'ਤੇ ਆਈ ਨਹੀਂ ਅਤੇ ਉਸ ਤੋਂ ਬਾਅਦ ਅਸੀਂ ਉਹਨੂੰ ਹੋਸਪਿਟਲ ਲੈ ਗਏ ਅਤੇ ਉਹ ਤੋਂ ਬਾਅਦ ਅਸੀਂ ਉਹਨੂੰ ਚੰਡੀਗੜ੍ਹ ਰੈਫਰ ਕਰਿਆ PGI 'ਚ, ਤਾਂ ਉੱਥੇ ਜਾ ਕੇ ਉਹਦੀ ਡੈੱਥ ਹੋ ਗਈ ਸੀ ਜੀ। ਅਤੇ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਇਹ ਹਾਦਸਾ ਅੱਗੇ ਕਿਸੇ ਹੋਰ ਨਾਲ ਨਾ ਵਾਪਰੇ ਅਤੇ ਇਹਦੇ ਉੱਤੇ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਜੀ।